आपने धमकी दी है आपको पता था कौन है चरणजीत चन्नी पूर्व कहाँ के रहने वाले हो तो धमकी दी कहां थी कौन से जिले के कौन से जिला मुंबई मुंबई धमकी दी थी धमकी तो दी थी आपने कुछ भी नहीं आपको कैसे ये पकड़ लाए यहाँ से आपको आपको तो ये दिखा रहे सारे आपने किया आपके ने नेट से ने पता लग रहा है क्या पढ़े लिखे हो पढ़े हुए कितना पढ़े हो कितना पढ़े हो बारह अच्छा भी तो पड़े हैं क्या किया है होटल मैनेजमेंट शेयर का अरे ये बता क्लियर कि तूने धमकी जो दी है चरणजीत चन्नी को पता था तेरे को कौन, कौन है वो धमकी धमकी दी, दी थी धमकी किस तरह से कुछ दिया नहीं मैसेज किया था कोई पैसे मांगने के दो करोड़ देने के लिए ਅੱਜ ਕੀ ਆ ਤਾਂ ਮੈਨੂੰ ਤਾਂ ਕੁਝ ਇੰਟਰਸਟ ਨਹੀਂ ਤਾਂ ਮੈਨੂੰ ਅੱਛਾ ਇਹ ਤਾਂ ਮੈਸੇਜ ਤਾਂ ਕੀਤਾ ਥੱਲੇ ਮੈਸੇਜ ਕਿਹਾ ਧਮਕੀ ਐਸਾ ਕੁਝ দেয়া ਨਹੀਂ ਨਾ ਮੰਗੇ ਕੀ ਉਥੇ ਐਸੇ ਕਿਸ ਲਈ ਮੰਗੇ ਇਹ ਪੈਸੇ ਕਿਸ ਕੰਮ ਦੇ ਲਈ ਬਾਤ ਗਿਆ ਨਾ ਕਦੇ ਵੀ ਕੋ ਗੈਂਗਸਟਰ 2 ਕਰੋੜ ਮੰਗੇ ਥੇ ਜਿੰਨੇ ਨੇ ਸਾਡੇ ਐਕਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਔਰ 2 ਕਰੋੜ ਰੁਪਏ ਜੇ ਰੈਨਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਨੂੰ ਮਾਰਨ ਦੀ ਤੰਕੀ ਵੀ ਦਿੱਤੀ ਸੀਗੀ ਤੋ ਸਿਲਸਿਲੇ ਚ ਜਿਸ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ 22 ਨੰਬਰ ਐਫ ਆਰ 387 506 ਆਈ ਪੀ ਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀ ਆਈ ਆਈ ਦੀ ਟੀਮ ਨੇ ਸਾਡੇ ਥਾਣੇ ਮੁਰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਈਡੈਂਟੀਫਾਈ ਕਰ ਲਿਆ ਹੈਗਾ ਇਹ ਦੀਪਕ ਸੀਮੰਤ ਕਾਮਲੇ ਹੈਗਾ ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਚੰਗੇ ਹੋਟਲਾਂ ਵਿੱਚ ਇਹਨੇ ਸ਼ੈਫ ਦੇ ਤੌਰ ਵੀ ਕੰਮ ਕੀਤਾ ਹੈਗਾ ਅੱਜਕੱਲ ਸਟਾਕ ਮਾਰਕਟ ਇਸ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਉਹ ਜਿਹੜੀ ਹੈ ਕਿ ਇਹਨੂੰ ਮਹਿੰਗੀ ਪਈ ਹੈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਕਿ ਕਿੱਥੋਂ ਗ੍ਰਿਫਤਾਰੀ ਹੋਈ ਤੇ ਆਪਾਂ Nagpur ਤੋਂ ਗ੍ਰਿਫਤਾਰ ਕਰਕੇ ਲਿਆਏ ਨੇ ਸ਼ੈ ਬੈਕਗ੍ਰਾਉਂਡ ਕੀ ਹੈ ਦਾ ਇਹ ਪੜਿਆ ਲਿਖਿਆ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ ਅਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਕੰਮਕੋਮ ਕਰਦੇ ਹੈਗੇ। ਫਿਰ ਮੈਨੂੰ ਫਿਰੋਤੀ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਕੋਈ ਪੁਸ਼ਟੀ ਨਹੀਂ ਹੋਈ ਹੈ ਬਟ ਕਿਉਂਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤੋਂ ਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ ਕਿਹਦੇ ਕੋਲੋਂ ਫਿਰੋਤੀ ਮੰਗੀ ਕੋਈ ਇਹਨੇ ਫਿਰੋਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਸਰ ਜਿਸ ਤਰ੍ਹਾਂ ਇਹ ਜ ਨਾਲ ਕੰਮ ਕਰ ਰਹੇ ਆ। ਦੇਖੋ ਗੈਂਸਟਰਸ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ। ਅ ਪਹਿਲੀ ਚੀਜ਼ ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਅਨੁਸਾਰ ਜਿਹੜਾ ਹੈਗਾ ਅ ਇਹ ਗੋਲਡੀ ਬ੍ਰਾਂਡ ਦਾ ਨਾਂ ਕਾਫੀ ਚੁਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ। ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੋਗੇ ਨੇ ਔਰ ਦਿਸ ਵਾਸ ਦਾ ਕੌਜ਼ ਓਨਲੀ ਜਦੀ ਹੁਣ ਤੱਕ ਦੀ ਪੁੱਛਗੀ ਚਗੀ ਹੈ ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬਰਾਲ ਦਾ ਨਾਮ ਹੈ ਕਾਫੀ ਸੁਣਿਆ ਸੀਗਾ ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਹੈ ਮਿਸਯੂਜ਼ ਕੀਤਾ ਔਰ ਦੂਜਾ ਹੈਗਾ ਇਹ ਇਹਦਾ ਮੋਡਲ ਅਪਰੈਂਡੀ ਹੈ ਸੀਗਾ ਕਿ ਨਿਊਜ਼ਪੇਪਰ ਜਾਂ ਨਿਊਜ਼ ਜਿਹੜਾ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਕਰਦਾ ਹੁੰਦਾ ਸੀ ਪਤਾ ਸੀ ਕਿ ਸਭ ਕੰਮ ਬਹੁਤ ਨਹੀਂ ਬਹੁਤ ਬਿਲਕੁਲ ਜੀ ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ ਕਿ ਇੱਥੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣ ਬੁੱਝ ਕੇ ਜਾਂ ਦੇਖੋ ਜੀ ਹਜੇ ਤਲਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੈਨ ਹੈਗੀ ਹੈ ਉਹ ਤੇ ਜਾ ਕੇ ਰੁਕਦੀ ਹੈਗੀ ਹੈ ਬਟ ਉਹਨਾਂ ਦਾ ਆਪਾਂ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ ਹੁਣ ਅੱਗੇ ਅੱਗੇ ਜਿਹੜੀ ਹੈਗੀ ਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ